ਰਿਹਾ ਹੈ। ਪੌਲੁਸ ਨੇ ਕਿਹਾ, ਵੇਖਣ ਦੇ ਦੁਆਰਾ ਨਹੀਂ, ਬਲਕਿ ਅਸੀਂ ਵਿਸ਼ਵਾਸ ਦੇ ਦੁਆਰਾ ਚੱਲਦੇ ਹਾਂ। ਹਾਲੇਲੂਇਆ। ਪ੍ਰਭੂ ਦੇ ਨਾਮ ਨੂੰ ਮਹਿਮਾ ਮਿਲੇ। ਕਾਨਫਰੰਸ ਵਿਦ ਗੋਡ ਜੋ ਅਸੀਂ ਕੱਲ੍ਹ ਵੀ ਪੜ੍ਹਿਆ ਸੀਗਾ, ਮੈਂ ਫਿਰ ਤੁਹਾਡੇ ਸਾਹਮਣੇ ਪੜ੍ਹਨਾ ਚਾਹੁੰਦਾ ਹਾਂ। ਉਹਨੇ ਕਿਹਾ, "When he made man, give him five senses." 1960 the conference with God. ਜਦ ਪਰਮੇਸ਼ਰ ਨੇ ਆਦਮੀ ਨੂੰ ਬਣਾਇਆ, ਉਹਨੇ ਉਹਨੂੰ ਪੰਜ ਚੇਤਨਾਵਾਂ ਦਿੱਤੀਆਂ: ਦੇਖਣਾ, ਚੱਖਣਾ, ਮਹਿਸੂਸ ਕਰਨਾ, ਸੁੰਘਣਾ ਔਰ ਸੁਣਨਾ। ਹਾਲੇਲੂਇਆ। ਬਹੁਤ ਇੱਕ ਖਾਸ ਗੱਲ ਆ ਕਿ ਜਿਹਦੇ ਤੇ ਅਸੀਂ ਧਿਆਨ ਦਈਏ ਤੇ ਰੁਕੀਏ, ਕਿਉਂਕਿ ਬਹੁਤ ਮਹੱਤਵਪੂਰਨ ਆ ਇਹ। ਕਈ ਵਾਰੀ ਕਿ ਸੰਦੇਸ਼ ਦੇ ਵਿੱਚ ਕੁਝ ਗੱਲ ਬਹੁਤ ਉਹ ਹੁੰਦੀ ਹੈ ਜਿਹੜੀ ਇੱਕ ਸਾਡੀ, ਕੀ ਕਹਿ ਸਕਦੇ ਆ, ਜੜ ਬਣਦੀ ਹੈ। ਉਹ ਕਹਿ ਰਹੇ, "Those five senses was not given to a man to guide him." ਇਹ ਪੰਜ ਚੇਤਨਾਵਾਂ ਬੰਦੇ ਦੀ ਅਗਵਾਈ ਕਰਨ ਲਈ ਨਹੀਂ ਦਿੱਤੀਆਂ ਗਈਆਂ। ਸੋ ਅਸੀਂ ਅੱਖਾਂ ਦੇ ਪਿੱਛੇ ਪਿੱਛੇ ਨਹੀਂ ਚੱਲ ਸਕਦੇ। ਜ਼ਰੂਰੀ ਨਹੀਂ ਅਸੀਂ ਉਹੀ ਮੰਨੀਏ ਜੋ ਕੰਨ ਸਾਨੂੰ ਸੁਣਾ ਰਹੇ ਆ, ਕਿਉਂਕਿ ਇਹ ਪੰਜ ਚੇਤਨਾਵਾਂ ਸਾਨੂੰ ਗਾਈਡ ਕਰਨ ਲਈ ਨਹੀਂ ਦਿੱਤੀਆਂ ਗਈਆਂ। ਉਹ ਕਹਿ ਰਿਹਾ, ਇਹ ਤਾਂ ਬਸ ਧਰਤੀ ਦੇ ਘਰ ਦੇ ਨਾਲ ਸੰਪਰਕ ਕਰਨ ਲਈ ਦਿੱਤੀਆਂ ਗਈਆਂ ਹਨ, ਪਰ ਜਿਹੜੀ ਚੀਜ਼ ਖੁਦਾ ਨੇ ਅਗਵਾਈ ਕਰਨ ਲਈ ਦਿੱਤੀ ਹੈ, ਆਮੇਨ, ਉਹ ਪਰਮੇਸ਼ਰ ਦਾ ਆਪਣਾ ਜੀਵਨ ਯਾਨੀ ਪਵਿੱਤਰ ਆਤਮਾ ਹੈ ਜਿਹੜਾ ਦਿੱਤਾ ਗਿਆ ਹੈ ਸਾਡੀ ਅਗਵਾਈ ਕਰਨ ਦੇ ਲਈ। ਉਹ ਸਾਡਾ ਵਿਸ਼ਵਾਸ ਹੈ, ਉਹ ਸਾਡਾ ਪਵਿੱਤਰ ਆਤਮਾ ਹੈ ਜਿਹੜਾ ਖੁਦਾ ਸਾਨੂੰ ਦਿੰਦਾ ਹੈ। ਹਾਲੇਲੂਇਆ, ਆਮੇਨ। ਕਿਉਂਕਿ ਇਹਨੇ ਕਿਹਾ, "The sixth sense that makes you believe things that you can't see." ਕਿਉਂਕਿ ਛੇਵੀਂ ਚੇਤਨਾ ਤੁਹਾਨੂੰ ਉਸ ਚੀਜ਼ ਉੱਤੇ ਵੀ ਵਿਸ਼ਵਾਸ ਦਿਵਾਉਂਦੀ ਹੈ ਜਿਹਨੂੰ ਤੁਸੀਂ ਦੇਖ ਨਹੀਂ ਸਕਦੇ। ਆਮੇਨ। ਜਿਹਨੂੰ ਤੁਸੀਂ ਚੱਖ ਨਹੀਂ ਸਕਦੇ, ਜਿਹਨੂੰ ਤੁਸੀਂ ਮਹਿਸੂਸ ਨਹੀਂ ਕਰ ਸਕਦੇ, ਜਿਹਨੂੰ ਤੁਸੀਂ ਸੁੰਘ ਨਹੀਂ ਸਕਦੇ, ਜਿਹਨੂੰ ਤੁਸੀਂ ਸੁਣ ਨਹੀਂ ਸਕਦੇ। ਪਵਿੱਤਰ ਆਤਮਾ ਉਸ ਚੀਜ਼ ਤੇ ਵੀ ਤੁਹਾਨੂੰ ਭਰੋਸਾ ਦਿਵਾਉਂਦੀ ਹੈ। Hallelujah. Amen. That sixth sense, something that rise up you up. ਇਹ ਛੇਵੀਂ ਚੇਤਨਾ ਹੈ ਜੋ ਕੁਛ ਤੁਹਾਨੂੰ ਉਠਾਉਂਦੀ ਹੈ। And only one class of people has that sixth sense, that's believers. ਔਰ ਬਸ ਇੱਕੋ ਹੀ ਸ਼੍ਰੇਣੀ ਦੇ ਉਹ ਲੋਕ ਹਨ ਜਿਨ੍ਹਾਂ ਕੋਲ ਛੇਵੀਂ ਚੇਤਨਾ ਹੈ, ਔਰ ਉਹ ਵਿਸ਼ਵਾਸੀ ਹਨ, ਸਭ ਦੇ ਕੋਲੇ ਨਹੀਂ ਹੈ।
ਆਮੇਨ। ਕਿਉਂਕਿ ਸਭ ਦੁਨੀਆ ਉਹੀ ਮੰਨਦੀ ਹੈ ਜੋ ਉਹ ਦੇਖਦੀ ਹੈ। ਸਾਰੀ ਦੁਨੀਆ ਉਹ ਤੇ ਵਿਸ਼ਵਾਸ ਕਰਦੀ ਜਿਹਨੂੰ ਉਹ ਸੁਣਦੀ ਹੈ, ਜਿਹਨੂੰ ਉਹ ਮਹਿਸੂਸ ਕਰਦੀ ਹੈ। ਪਰ ਉਹਨੇ ਕਿਹਾ, ਵਿਸ਼ਵਾਸੀ ਉਹ ਹਨ ਜਿਨ੍ਹਾਂ ਕੋਲ ਛੇਵੀਂ ਚੇਤਨਾ ਹੈ, ਔਰ ਛੇਵੀਂ ਚੇਤਨਾ ਵੇਖਣ ਤੋਂ, ਸੁਣਨ, ਸੁੰਘਣ, ਮਹਿਸੂਸ, ਚੱਖਣ ਤੋਂ ਕਿਤੇ ਵੱਧ ਕੇ ਉੱਪਰ ਹੁੰਦੀ ਹੈ। ਉਹ ਪ੍ਰਭੂ ਸਾਡੀ ਕਿਰਪਾ, ਸਾਡੇ ਉੱਤੇ ਦਇਆ ਕਰੇ, ਅਨੁਗ੍ਰਹਿ ਕਰੇ ਕਿ ਅਸੀਂ ਇਹਨਾਂ ਪੰਜ ਚੇਤਨਾਵਾਂ ਦੇ ਉਸ ਕੈਦ ਚੋਂ, ਜਾਲ ਚੋਂ ਨਿਕਲੀਏ। ਔਰ ਹੁਣ ਸਾਡੀ ਚਾਲ ਇਹਨਾਂ ਪੰਜ ਇੰਦਰੀਆਂ ਦੇ ਆਧਾਰ ਉੱਤੇ ਨਾ ਹੋਵੇ, ਬਲਕਿ ਸਾਡੀ ਤੋਰ ਉਸ ਛੇਵੀਂ ਗਿਆਨ ਇੰਦਰੀ ਦੇ ਦੁਆਰਾ ਹੋਵੇ। ਵਿਸ਼ਵਾਸ ਕੀ ਕਹਿੰਦਾ ਹੈ? ਕਿਉਂਕਿ ਤੁਸੀਂ ਕਈ ਵਾਰੀ ਦੇਖਿਆ ਹੋਵੇਗਾ, ਮਹਿਸੂਸ ਕੀਤਾ ਹੋਵੇਗਾ, ਕਈ ਵਾਰੀ ਹਾਲਾਤ ਸਾਡੇ ਸਾਹਮਣੇ ਹੁੰਦੇ ਆ ਜਾਂ ਬਿਮਾਰੀ ਹੁੰਦੀ ਆ, ਲਗਾ ਲਓ ਕੋਈ ਪਰੇਸ਼ਾਨੀ ਹੁੰਦੀ ਆ, ਅਸੀਂ ਉਹਦੇ 'ਚ ਆਰਾਮ ਮਹਿਸੂਸ ਨਹੀਂ ਕਰ ਰਹੇ ਹੁੰਦੇ। ਆਮੇਨ। ਜਾਂ ਅਸੀਂ ਉਹਦੇ 'ਚ ਚੰਗਿਆਈ ਜਾਂ ਤੰਦਰੁਸਤੀ ਮਹਿਸੂਸ ਨਹੀਂ ਕਰ ਰਹੇ ਹੁੰਦੇ। ਯਾਨੀ ਅੱਖਾਂ ਸਾਨੂੰ ਦਿਖਾ ਰਹੀਆਂ ਹੁੰਦੀਆਂ ਕਿ ਫਰਕ ਨਹੀਂ ਹੈ। ਜੋ ਅਸੀਂ ਮਹਿਸੂਸ ਕਰ ਸਕਦੇ, ਸਾਨੂੰ ਇਹੀ ਦੱਸਦਾ ਆ ਕਿ ਹਜੇ ਵੀ ਅਸੀਂ ਉਸੇ ਹਾਲਤ 'ਚ ਹਾਂ। ਪਰ ਫਿਰ ਵੀ ਕਿਤੇ ਗਹਿਰਾਈ ਦੇ ਅੰਦਰ ਸਾਡੇ ਅੰਦਰ ਜੋ ਵਿਸ਼ਵਾਸ ਦਾ ਉਹ ਕਣ ਹੈ, ਕਿਤੇ ਨਾ ਕਿਤੇ ਉਹ ਸਾਨੂੰ ਪੋਜ਼ਿਟਿਵ ਕਰ ਰਿਹਾ ਹੁੰਦਾ ਆ ਕਿ ਨਹੀਂ, ਅੱਜ ਨਹੀਂ ਤੇ ਕੱਲ੍ਹ ਨੂੰ ਇਹ ਠੀਕ ਹੋ ਜਾਣਾ ਹੈ, ਇਹ ਹੋ ਜਾਣਾ ਹੈ, ਇਹ ਹੋ ਜਾਣਾ ਹੈ, ਇਹ ਹੋ ਜਾਣਾ ਹੈ। ਹਾਲੇਲੂਇਆ। ਉਹ ਕਿਸ ਆਧਾਰ ਤੇ ਬੋਲਦਾ ਹੈ? ਉਹ ਵਚਨ ਦੇ ਆਧਾਰ ਉੱਤੇ ਬੋਲਦਾ, ਕਿਉਂਕਿ ਵਚਨ ਇਹ ਕਹਿੰਦਾ ਹੈ। ਹਾਲੇਲੂਇਆ। ਆਮੇਨ। ਵਚਨ ਦੇ ਵਾਅਦੇ ਹਨ, ਵਚਨ ਦੀਆਂ ਲਿਖਤਾਂ ਆ, ਭਾਵੇਂ ਰਾਤ ਰੋਣਾ ਹੋਵੇ ਪਰ ਸਵੇਰ ਨੂੰ ਜੈ ਜੈਕਾਰ ਹੋ ਜਾਂਦੀ ਹੈ। ਸਾਰੀਆਂ ਗੱਲਾਂ ਰਲ ਕੇ ਭਲਾਈ ਕਰਦੀਆਂ ਹਨ। ਅੰਤ ਉੱਤੇ ਹਰ ਗੱਲ ਭਲਾਈ ਕਰਦੀ ਹੈ। ਧਰਮੀਆਂ ਤੇ ਮੁਸੀਬਤ ਪੈ ਜਾਂਦੀ, ਪਰ ਯਹੋਵਾ ਉਹਨਾਂ ਸਾਰੀਆਂ ਤੋਂ ਉਹਨਾਂ ਨੂੰ ਛੁਡਾ ਲੈਂਦਾ ਹੈ। ਇਹ ਅੱਖਾਂ ਨਹੀਂ ਬੋਲਦੀਆਂ ਹੁੰਦੀਆਂ, ਇਹ ਕੰਨ ਨਹੀਂ ਬੋਲ ਰਿਹਾ ਹੁੰਦਾ, ਇਹ ਉਹ ਵਿਸ਼ਵਾਸ ਬੋਲ ਰਿਹਾ ਹੁੰਦਾ ਜਿਹੜਾ ਖੁਦਾ ਨੇ ਸਾਨੂੰ ਵਿੱਚ ਰੱਖਿਆ ਹੈ। ਔਰ ਬ੍ਰਦਰ ਬ੍ਰਾਨਮ ਕੀ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ? ਆਓ ਇਹਨਾਂ ਅੱਖਾਂ ਤੋਂ ਉੱਪਰ ਉੱਠੀਏ, ਕਿਉਂਕਿ ਇਹਨੇ ਉਹੀ ਦੱਸਣਾ ਹੈ, ਤੇਰਾ ਜ਼ਖਮ ਹਜੇ ਵੀ ਉੱਥੇ ਹੀ ਹੈ, ਤੇਰੀ ਦਰਦ ਹਜੇ ਵੀ ਉੱਥੇ ਹੀ ਹੈ। ਪਰ ਵਿਸ਼ਵਾਸ ਇਹ ਕਹਿੰਦਾ ਹੈ, ਕੀਤੀਆਂ ਬੇਨਤੀਆਂ ਕਦੇ ਵਿਅਰਥ ਨਹੀਂ ਜਾਂਦੀਆਂ ਹੁੰਦੀਆਂ। ਔਰ ਇਹੀ ਖੁਦਾ ਚਾਹੁੰਦਾ ਹੈ ਕਿ ਅਸੀਂ ਉਸ ਛੇਵੀਂ ਚੇਤਨਾ ਦੇ ਦੁਆਰਾ ਚੱਲੀਏ, ਵਿਸ਼ਵਾਸ ਦੇ ਦੁਆਰਾ ਚੱਲੀਏ। ਜੇ ਵਿਸ਼ਵਾਸ ਵਚਨ ਦੇ ਪੱਖ 'ਚ ਗੱਲ ਕਰ ਰਿਹਾ ਹੈ, ਇਹ ਕਦੇ ਤੁਹਾਨੂੰ ਡਿੱਗਣ ਨਹੀਂ ਦੇਗਾ, ਨਿਸ਼ਫਲ ਨਹੀਂ ਹੋਣ ਦੇਵੇਗਾ। ਔਰ ਐਂਡ ਜਿੱਥੇ ਤੁਹਾਨੂੰ ਇਹ ਪਹੁੰਚਾਏਗਾ, ਤੁਹਾਡੀ ਮੁਲਾਕਾਤ ਇਹ ਖੁਦਾ ਦੇ ਨਾਲ ਕਰਾਏਗਾ। ਵਿਸ਼ਵਾਸ ਇੰਨੀ ਮਹਾਨ ਚੀਜ਼ ਹੈ। ਤਾਂ ਹੀ ਬਾਈਬਲ ਕਹਿੰਦੀ, ਹਨੋਕ ਵਿਸ਼ਵਾਸ ਨਾਲ ਚੱਲਿਆ, ਹਾਬਲ ਨੇ ਵਿਸ਼ਵਾਸ ਨਾਲ ਭੇਟ ਚੜ੍ਹਾਈ, ਮੂਸਾ ਨੇ ਵਿਸ਼ਵਾਸ ਨਾਲ ਮਿਸਰ ਨੂੰ ਛੱਡਿਆ, ਅਬਰਾਹਮ 25 ਸਾਲ ਤੱਕ ਵਿਸ਼ਵਾਸ ਤੇ ਖੜਿਆ ਰਿਹਾ। ਤਾਂ ਫਿਰ ਅੱਜ ਸਾਡੀ ਵਾਰੀ ਨਹੀਂ ਕਿ ਅਸੀਂ ਵੀ ਹੁਣ ਵਿਸ਼ਵਾਸ ਦੇ ਦੁਆਰਾ ਚੱਲੀਏ?